ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਅੱਜ ਜਿਹੜੀ ਮੈਂ ਕਾਫੀ ਦਿਨਾਂ ਬਾਅਦ ਜਿਹੜੀ ਵੀਡੀਓ ਲੈ ਕੇ ਆਈ ਹਾਂ ਕਿ ਸਰਦੀਆਂ ਦਾ ਮੌਸਮ ਜਿਹੜਾ ਆ ਗਿਆ ਏ ਤੇ ਸਰਦੀ ਜਿਹੜੀ ਬਹੁਤ ਜ਼ਿਆਦਾ ਹੋ ਗਈ ਹੈ, ਤੇ ਸਾਰੇ ਭੈਣ ਭਰਾਵਾਂ ਅੱਗੇ ਰਿਕੁਐਸਟ ਹੈ ਕਿ ਆਪਣਾ ਸਰਦੀਆਂ ਦੇ ਵਿੱਚ ਧਿਆਨ ਰੱਖੋ, ਆਪਣੇ ਬੱਚਿਆਂ ਨੂੰ ਸਰਦੀਆਂ ਤੋਂ ਬਚਾ ਕੇ ਰੱਖੋ। ਤੇ ਕਿਉਂਕਿ ਇੱਕ ਵਾਰੀ ਜਦੋਂ ਠੰਡ ਲੱਗ ਜਾਂਦੀ ਹੈ ਤੇ ਸਰਦੀ ਜ਼ੁਕਾਮ ਹੋ ਜਾਂਦਾ ਹੈ, ਤੇ ਫਿਰ ਜਿਹੜਾ ਵਾ ਜਲਦੀ ਹਟਣ ਦਾ ਨਾਂ ਨਹੀਂ ਲੈਂਦਾ। ਤੇ ਇਸ ਕਰਕੇ ਆਪਣੇ ਜਿਹੜੇ ਆ ਗਰਮ ਕੱਪੜੇ ਪਾ ਕੇ ਰੱਖੋ ਤੇ ਆਪਣੀ ਸਕਿਨ ਨੂੰ ਵੀ ਜਿਹੜਾ ਵਾ ਇਸ ਵਿੰਟਰ ਦੇ ਵਿੱਚ ਡਰਾਈ ਹੋਣ ਤੋਂ ਬਚਾ ਕੇ ਰੱਖੋ। ਆਪਣੀ ਸਕਿਨ ਕੇਅਰ ਵੀ ਕਰੋ ਤੇ ਨਾਲ ਦੀ ਨਾਲ ਆਪਣੇ ਜਿਹੜੇ ਆ ਉਹ ਵੂਲਨ ਦੇ ਜਿਹੜੇ ਪ੍ਰੋਪਰ ਕੱਪੜੇ ਆ ਉਹ ਵੀ ਪਾ ਕੇ ਰੱਖੋ। ਤੇ ਸਕਿਨ ਕੇਅਰ ਜਿਹੜੀ ਆ ਉਹ ਤੇ ਅਸੀਂ ਤੁਹਾਡੇ ਵਾਸਤੇ ਜਿਹੜੀ ਆ ਉਹ ਹੁਣ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਗਰਮੀਆਂ ਦਾ ਸੀਜ਼ਨ ਗਿਆ ਤੇ ਗਰਮੀਆਂ ਦੀ ਜਿਹੜੀ ਰੂਟੀਨ ਹੋ ਗਈ ਬੰਦ, ਤੇ ਹੁਣ ਤੁਹਾਡੇ ਨਾਲ ਵਿੰਟਰ ਸਪੈਸ਼ਲੀ ਜਿਹੜੇ ਆ ਉਹ ਸਕਿਨ ਕੇਅਰ ਰੂਟੀਨ ਆਇਆ ਕਰੇਗੀ। ਤੇ ਅੱਜ ਮੈਂ ਤੁਹਾਡੇ ਵਾਸਤੇ ਇੱਕ ਸਪੈਸ਼ਲ ਫੇਸ਼ੀਅਲ ਲੈ ਕੇ ਆਈ ਹਾਂ, ਜਿਹੜਾ ਕਿ ਬਹੁਤ ਹੀ ਜ਼ਿਆਦਾ ਕਾਰਗਰ ਹੈ ਸਕਿਨ ਦੇ ਉੱਤੇ ਨੈਚੁਰਲ ਗਲੋ ਲਿਆਉਣ ਵਿੱਚ, ਤੇ ਜਿਹੜਾ ਅਸੀਂ ਕਹਿ ਦਿੰਦੇ ਆ ਕਿ ਇਮੀਡੀਏਟਲੀ ਗਲੋ ਆ ਜਾਵੇਗਾ। ਤੇ ਇਹ ਪਾਰਲਰ ਦੇ ਜਿਹੜੇ ਮਹਿੰਗੇ ਮਹਿੰਗੇ ਫੇਸ਼ੀਅਲ ਆ ਉਹਨਾਂ ਨੂੰ ਵੀ ਮਾਤ ਪਾਉਂਦਾ ਹੈ। ਤੇ ਤੁਹਾਨੂੰ ਪਾਰਲਰ ਤੇ ਜਾ ਕੇ ਕੋਈ ਵੀ ਮਹਿੰਗਾ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ। ਜਦੋਂ ਤੁਹਾਨੂੰ ਕੋਈ ਵਿਆਹ ਸ਼ਾਦੀ ਪਾਰਟੀ ਦਾ ਫੰਕਸ਼ਨ ਆ ਜਾਂਦਾ ਹੈ ਤਾਂ ਤੁਸੀਂ ਬਸ ਜਸਟ ਇੱਕ ਘੰਟਾ ਪਹਿਲਾਂ ਇਹ ਫੇਸ਼ੀਅਲ ਕਰ ਲਓ ਤੇ ਉਸ ਤੋਂ ਬਾਅਦ ਆਪਣੇ ਫੇਸ ਤੇ ਕਰੋ ਮੇਕਅਪ, ਤੇ ਫਿਰ ਤੁਸੀਂ ਦੇਖਿਓ ਕਿ ਤੁਹਾਡੇ ਫੇਸ ਤੇ ਅੰਤਾਂ ਦਾ ਗਲੋ ਆ ਜਾਵੇਗਾ ਤੇ ਤੁਸੀਂ ਪਾਰਲਰ ਦੇ ਜਿਹੜੇ ਮਹਿੰਗੇ ਫੇਸ਼ੀਅਲ ਉਹ ਭੁੱਲ ਜਾਓਗੇ। ਮੈਂ ਵੀ ਇਹ ਚੀਜ਼ਾਂ ਯੂਜ਼ ਕਰਦੀ ਹਾਂ। ਮੈਂ ਕਦੇ ਵੀ ਫੇਸ਼ੀਅਲ ਜਿਹੜਾ ਪਾਰਲਰ ਤੇ ਜਾ ਕੇ ਨਹੀਂ ਕਰਵਾਇਆ, ਤੇ ਇਹ ਨਹੀਂ ਕਿ ਮੈਂ ਬਿਲਕੁਲ ਨਹੀਂ ਕਰਵਾਇਆ, ਪਹਿਲਾਂ ਕਰਵਾਉਂਦੀ ਸੀ, ਹੁਣ ਮੈਂ ਨਹੀਂ ਕਰਵਾਇਆ, ਕਿਉਂਕਿ ਮੈਂ ਇਹ ਚੀਜ਼ਾਂ ਨੈਚੁਰਲ ਚੀਜ਼ਾਂ ਯੂਜ਼ ਕਰਦੀ ਰਹਿੰਦੀ ਹਾਂ ਤੇ ਇਹਦੇ ਨਾਲ ਜਿਹੜਾ ਸਕਿਨ ਦੇ ਉੱਤੇ ਨੈਚੁਰਲ ਗਲੋ ਆ ਜਾਂਦਾ ਹੈ ਤੇ ਜਿਹੜੀ ਤੁਹਾਡੇ ਫੇਸ ਦੇ ਉੱਤੇ ਏਜ ਦਾ ਇਫੈਕਟ ਵਾ ਉਹ ਵੀ ਦਿਖਣਾ ਘੱਟ ਜਾਂਦਾ ਹੈ। ਤੁਸੀਂ ਆਪਣੀ ਏਜ ਤੋਂ ਕਾਫੀ ਛੋਟੇ ਦਿਖਣਾ ਸ਼ੁਰੂ ਹੋ ਜਾਂਦੇ ਹੋ। ਤੇ ਇਹ ਚੀਜ਼ਾਂ ਨੂੰ ਤੁਸੀਂ ਫੋਲੋ ਕਰੋਗੇ ਤਾਂ ਤੁਹਾਡੀ ਸਕਿਨ ਜਿਹੜੀ ਹੈ ਕਦੀ ਵੀ ਲੂਜ਼ ਨਹੀਂ ਹੋਵੇਗੀ, ਸਕਿਨ ਦੇ ਉੱਤੇ ਬਲੈਮਿਸ਼, ਛਾਈਆਂ, ਰਿੰਕਲ ਜਿਹੜੇ ਆ ਉਹਨਾਂ ਤੋਂ ਬਚਾਅ ਰਹੇਗਾ। ਤੇ ਜਦੋਂ ਤੁਹਾਡੀ ਸਕਿਨ ਟਾਈਟ ਐਂਡ ਬ੍ਰਾਈਟ ਰਹੇਗੀ ਤੇ ਤੁਸੀਂ ਕਿਉਂ ਬੁੱਢੇ ਲੱਗੋਗੇ? ਤੇ ਇਸ ਕਰਕੇ ਜੇ ਤੁਸੀਂ ਵੀ ਆਪਣੇ ਆਪ ਨੂੰ ਯੰਗ ਦਿਖਾਉਣਾ ਚਾਹੁੰਦੇ ਹੋ ਤਾਂ ਆਪਣੀ ਸਕਿਨ ਕੇਅਰ ਜਿਹੜੀ ਆ ਉਹਨੂੰ ਫੋਲੋ ਕਰਿਆ ਕਰੋ ਤੇ ਆਪਣੀ ਸਕਿਨ ਦੇ ਉੱਤੇ ਐਕਸਟਰਾ ਧਿਆਨ ਦਿਆ ਕਰੋ, ਕਿਉਂਕਿ ਇਹ ਟਾਈਮ ਆ ਜਦੋਂ ਅਸੀਂ ਤੀਹ ਪੈਂਤੀ ਪਲੱਸ ਹੋ ਜਾਂਦੇ ਆ ਤਾਂ ਸਾਨੂੰ ਆਪਣੀ ਸਕਿਨ ਦੀ ਐਕਸਟਰਾ ਕੇਅਰ ਕਰਨ ਦੀ ਲੋੜ ਪੈਂਦੀ ਹੈ। ਤੇ ਜੇ ਅਸੀਂ ਆਪਣੀ ਸਕਿਨ ਵੱਲ ਧਿਆਨ ਹੀ ਨਾ ਦਈਏ ਤਾਂ ਫਿਰ ਉਹਨੇ ਰੁੱਖੀ ਬੇਜਾਨ ਤਾਂ ਹੋਣਾ ਹੀ ਆ, ਤੇ ਜਦੋਂ ਉਹ ਰੁੱਖੀ ਬੇਜਾਨ ਹੋ ਜਾਏਗੀ ਤਾਂ ਉਹਦੇ ਉੱਤੇ ਨੈਚੁਰਲ ਹੈ ਕਿ ਉਹ ਝੁਰੜੀਆਂ ਤਾਂ ਫਿਰ ਫੇਸ ਤੇ ਪੈਣਗੀਆਂ ਤੇ ਫਿਰ ਤੁਸੀਂ ਬੁੱਢੇ ਤਾਂ ਲੱਗੋਗੇ।
ਤੇ ਜੇ ਤੁਹਾਨੂੰ ਫਿਰ ਕੋਈ ਕਵੇਗਾ ਕਿ ਤੁਹਾਡੇ ਫੇਸ ਤੇ ਰਿੰਕਲ ਨੇ, ਝੁਰੜੀਆਂ ਪਈਆਂ ਨੇ, ਤੁਹਾਡੀ ਏਜ ਇੰਨੀ ਆ, ਤਾਂ ਫਿਰ ਤੁਹਾਨੂੰ ਬੁਰਾ ਵੀ ਲੱਗੇਗਾ। ਤੇ ਇਸ ਕਰਕੇ ਜੇ ਤੁਸੀਂ ਤਾਂ ਚਾਹੁੰਦੇ ਹੋ ਕਿ ਤੁਹਾਨੂੰ ਹਰ ਕੋਈ ਕਵੇ ਕਿ ਤੁਸੀਂ ਬਹੁਤ ਹੈਂਡਸਮ ਹੋ, ਗੁੱਡ ਲੁਕਿੰਗ ਹੋ ਤੇ ਤੁਸੀਂ ਯੰਗ ਦਿਖਦੇ ਹੋ, ਤੇ ਫਿਰ ਤੁਹਾਨੂੰ ਖੁਸ਼ੀ ਮਿਲਦੀ ਹੈ। ਤੇ ਇਸ ਲਈ ਜੇ ਤੁਸੀਂ ਇਹ ਚੀਜ਼ਾਂ ਸੁਣਨਾ ਚਾਹੁੰਦੇ ਹੋ ਤਾਂ ਫਿਰ ਤੁਸੀਂ ਆਪਣੇ ਸਕਿਨ ਦਾ ਜਿਹੜਾ ਐਕਸਟਰਾ ਧਿਆਨ ਰੱਖੋ। ਤੇ ਅੱਜ ਮੈਂ ਜਿਹੜਾ ਤੁਹਾਡੇ ਵਾਸਤੇ ਫੇਸ਼ੀਅਲ ਲੈ ਕੇ ਆਈ ਹਾਂ, ਇਹਨੂੰ ਤੁਸੀਂ ਜਿਹੜਾ ਵਾ ਇੱਕ ਮੰਥ ਦੇ ਵਿੱਚ ਦੋ ਵਾਰੀ ਕਰ ਲਓ, ਵੀਕ ਦੋ ਵੀਕ ਦੇ ਵਿੱਚ ਇੱਕ ਵਾਰੀ, ਤੁਸੀਂ ਪੰਦਰਾਂ ਦਿਨ ਦੇ ਵਿੱਚ ਕਰ ਲਓ, ਤਾਂ ਤੁਹਾਡੀ ਸਕਿਨ ਜਿਹੜੀ ਆ ਉਹ ਨੈਚੁਰਲ ਸ਼ਾਈਨ ਦੇਵੇਗੀ। ਤੇ ਇਹ ਇੱਕ ਨੈਚੁਰਲ ਬਲੀਚ ਦਾ ਵੀ ਕੰਮ ਕਰਦਾ ਹੈ ਤੇ ਪਲੱਸ ਸਕਿਨ ਦੇ ਉੱਤੇ ਮੋਇਸਚਰਾਈਜ਼ ਦਾ ਵੀ ਕੰਮ ਕਰਦਾ ਹੈ। ਤੇ ਪਾਰਟੀ ਫੰਕਸ਼ਨ ਤੇ ਜਾਣ ਤੋਂ ਪਹਿਲਾਂ ਇਹਨੂੰ ਮਸਟ ਹੈ ਕਿ ਤੁਸੀਂ ਜ਼ਰੂਰ ਕਰੋ ਤੇ ਇਹਦੇ ਨਾਲ ਤੁਹਾਡੇ ਫੇਸ ਤੇ ਜਿਹੜਾ ਵਾ ਉਹ ਨੈਚੁਰਲ ਗਲੋ ਆਏਗਾ। ਤੇ ਇਹ ਕਿਸ ਤਰੀਕੇ ਦੇ ਨਾਲ ਅਸੀਂ ਬਣਾਉਣਾ ਹੈ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੇ ਇਹਨੂੰ ਆ ਫੇਸ ਵਾ ਉਹ ਬਹੁਤ ਜ਼ਿਆਦਾ ਡਰਾਈ ਹੋ ਗਿਆ ਹੈ, ਤੇ ਤੁਸੀਂ ਆਪਣਾ ਫੇਸ ਵਾਸ਼ ਬੰਦ ਕਰ ਦੇਣਾ ਹੈ। ਤੁਸੀਂ ਸਾਬਣ ਲਗਾਉਣਾ, ਸਾਬਣ ਦਾ ਤੁਸੀਂ ਤੁਹਾਨੂੰ ਜਿਹੜਾ ਆਪਣੇ ਫੇਸ ਤੇ ਬਿਲਕੁਲ ਵੀ ਲਗਾਉਣਾ ਨਹੀਂ ਚਾਹੀਦਾ, ਕਿਉਂਕਿ ਸਾਬਣ ਬਹੁਤ ਹੀ ਜ਼ਿਆਦਾ ਕੈਮੀਕਲ ਭਰਪੂਰ ਹੁੰਦਾ ਹੈ ਤੇ ਗਰਮੀਆਂ ਦੇ ਵਿੱਚ ਫਿਰ ਵੀ ਚੱਲ ਜਾਂਦਾ, ਸਰਦੀ ਦੇ ਵਿੱਚ ਤਾਂ ਸਾਡੀ ਸਕਿਨ ਵੈਸੇ ਡਰਾਈ ਹੋ ਜਾਂਦੀ ਹੈ ਤੇ ਉਹ ਜਿਹੜੇ ਵਾ ਕੈਮੀਕਲ ਦੇ ਨਾਲ ਸਾਡਾ ਫੇਸ ਜਿਹੜਾ ਬਿਲਕੁਲ ਡਰਾਈ ਹੋ ਜਾਂਦਾ ਹੈ ਤੇ ਕਰੈਕਸ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਇਸ ਕਰਕੇ ਸਰਦੀਆਂ ਦੇ ਵਿੱਚ ਮਸਟ ਆ ਕਿ ਇੱਕ ਦੋ ਵਾਰ ਤੁਸੀਂ ਆਪਣਾ ਫੇਸ ਵਾ ਉਹਨੂੰ ਦੁੱਧ ਦੇ ਨਾਲ ਜਾਂ ਦਹੀਂ ਨਾਲ ਵਾਸ਼ ਕਰੋ। ਤੇ ਮੈਂ ਜਿਹੜਾ ਵਾ ਉਹ ਦਹੀਂ ਲੈ ਰਹੀ ਹਾਂ, ਕਿਉਂਕਿ ਮੈਂ ਨਾਲ ਦੀ ਨਾਲ ਐਜ਼ ਏ ਬਲੀਚ ਦਾ ਕੰਮ ਵੀ ਕਰ ਰਹੀ ਹਾਂ। ਤੇ ਜਿਹੜੇ ਵਾ ਜਿਹੜਾ ਇਹ ਦਹੀਂ ਆ ਉਹ ਬਲੀਚ ਦਾ ਬੈਸਟ ਬਲੀਚ ਦਾ ਕੰਮ ਕਰਦਾ ਹੈ। ਇਹ ਸਾਡੀ ਸਕਿਨ ਟੋਨ ਨੂੰ ਜਿਹੜਾ ਵਾ ਉਹ ਨਿਖਾਰ ਵਿੱਚ ਲੈ ਕੇ ਆਉਂਦਾ, ਸਾਡੀ ਰੰਗਤ ਸੁਧਾਰਦਾ ਹੈ। ਤੇ ਇਸ ਕਰਕੇ ਇਹ ਮੈਂ ਦਹੀਂ ਲੈ ਲਿਆ। ਇਹਨੂੰ ਜਿਹੜਾ ਮੈਂ ਇਹ ਕੱਚ ਦੇ ਬਾਉਲ ਦੇ ਵਿੱਚ ਜਿਹੜਾ ਵਾ ਉਹ ਲਵਾਂਗੀ। ਇਹਦੇ ਵਿੱਚ ਅਸੀਂ ਕੱਚ ਦੇ ਬੋਇਲ ਬਾਉਲ ਦੇ ਵਿੱਚ ਅਸੀਂ ਜਿਹੜਾ ਵਾ ਇੱਕ ਚਮਚ ਇੱਕ ਚਮਚ ਦਹੀਂ ਜਿਹੜਾ ਵਾ ਉਹ ਕਾਫੀ ਹੈ ਫੇਸ ਤੇ ਮਸਾਜ ਕਰਨ ਵਾਸਤੇ। ਤੇ ਇਹ ਦੇਖੋ, ਇੱਕ ਚਮਚ ਦਹੀਂ ਮੈਂ ਇਹਦੇ ਵਿੱਚ ਐਡ ਕਰ ਲਿਆ ਤੇ ਇਹਦੇ ਵਿੱਚ ਐਡ ਕਰਾਂਗੇ ਚੀਨੀ। ਇਹ ਦੇਖੋ, ਜਸਟ ਇੰਨੀ ਕੁ ਚੀਨੀ ਮੈਂ ਇਹਦੇ ਵਿੱਚ ਐਡ ਕਰ ਲਈ ਤੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ। ਜਿਹੜੀ ਚੀਨੀ ਆ ਉਹ ਐਜ਼ ਏ ਸਕਰਬਰ ਦਾ ਕੰਮ ਕਰੇਗੀ, ਜਿੰਨੀ ਵੀ ਸਾਡੀ ਸਕਿਨ ਦੇ ਉੱਪਰ ਡੈੱਡ ਸਕਿਨ ਹੋਵੇਗੀ ਤੇ ਡਰਾਈਨੈਸ ਹੋਵੇਗੀ, ਉਹਨੂੰ ਖਤਮ ਕਰ ਦੇਵੇਗੀ, ਕਿਉਂਕਿ ਜਿਹੜੀ ਚੀਨੀ ਆ ਉਹਦੇ ਵਿੱਚ ਜਿਹੜੀ ਆ ਉਹ ਇਹਦੀ ਚਮਕ ਹੁੰਦੀ ਆ, ਜਿਹੜਾ ਇਹਦਾ ਚਿਕਨਾਈ ਜਿਹੀ ਹੁੰਦੀ ਆ, ਉਹ ਸਾਡੀ ਸਕਿਨ ਨੂੰ, ਜਿਹੜੇ ਸਾਡੇ ਓਪਨ ਪੋਰਸ ਵਾ ਉਹਨਾਂ ਦੇ ਅੰਦਰ ਜਿਹੜੀ ਡਸਟ ਵਾ ਉਹਨੂੰ ਬਾਹਰ ਕੱਢਣ ਵਿੱਚ ਹੈਲਪ ਕਰਦੀ ਆ। ਤੇ ਚੀਨੀ ਜ਼ਿਆਦਾ ਜਿਹੜੀ ਮੋਟੀ ਨਹੀਂ ਹੋਣੀ ਚਾਹੀਦੀ ਤੇ ਬਿਲਕੁਲ ਫਾਈਨ ਪਾਊਡਰ ਵੀ ਨਹੀਂ ਹੋਣਾ ਚਾਹੀਦਾ, ਐਨ ਮੀਡੀਅਮ ਜਿਹੀ ਹੋਣੀ ਚਾਹੀਦੀ ਆ। ਤੇ ਇਹ ਦਹੀਂ ਤੇ ਚੀਨੀ ਨੂੰ ਕਰ ਲਿਆ ਅਸੀਂ ਮਿਕਸ, ਤੇ ਮਿਕਸ ਕਰਕੇ ਤੇ ਇਹਨੂੰ ਹੁਣ ਅਸੀਂ ਆਪਣੇ ਫੇਸ ਤੇ ਲਗਾਵਾਂਗੇ ਤੇ ਇਹਦੀ ਇੱਕ ਡੇਢ ਮਿੰਟ ਮਸਾਜ ਕਰਕੇ ਤੇ ਫਿਰ ਅਸੀਂ ਜਿਹੜਾ ਵਾ ਅਗਲਾ ਨੈਕਸਟ ਸਟੈਪ ਕਰਾਂਗੇ। ਦੇਖੋ, ਦਹੀਂ ਤੇ ਚੀਨੀ ਨੂੰ ਜਦੋਂ ਤੁਸੀਂ ਆਪਣੇ ਫੇਸ ਤੇ ਲਗਾਓਗੇ ਤਾਂ ਤੁਹਾਡੀ ਸਕਿਨ ਇੱਕਦਮ ਸੌਫਟ ਤੁਹਾਨੂੰ ਲੱਗੇਗੀ। ਤੇ ਇਹ ਜਿਹੜੀਆਂ ਨੈਚੁਰਲ ਚੀਜ਼ਾਂ ਨੇ, ਇਹ ਬਹੁਤ ਹੀ ਜ਼ਿਆਦਾ ਇਫੈਕਟ ਕਰਦੀਆਂ ਨੇ ਤੁਹਾਡੀ ਸਕਿਨ ਤੇ, ਤੇ ਇਹਨਾਂ ਦਾ ਸਾਈਡ ਇਫੈਕਟ ਬਿਲਕੁਲ ਵੀ ਕੁਛ ਨਹੀਂ ਹੁੰਦਾ, ਕਿਉਂਕਿ ਇਹ ਇੱਕ ਨੈਚੁਰਲ ਚੀਜ਼ ਆ। ਜਿਹੜੀ ਦਹੀਂ ਆ, ਇੱਕ ਨੈਚੁਰਲ ਚੀਜ਼ ਆ, ਇਹਦੇ ਵਿੱਚ ਬਿਲਕੁਲ ਵੀ ਕੋਈ ਕੈਮੀਕਲ ਨਹੀਂ ਆ। ਇਹ ਜਿਹੜਾ ਵਾ ਉਹ ਬੈਸਟ ਬਲੀਚ ਦਾ ਕੰਮ ਕਰਦਾ ਹੈ। ਤੇ ਇਹ ਦੇਖੋ, ਇੱਕ ਚਮਚ ਜਿਹੜਾ ਉਹ ਸਫੀਸ਼ੀਐਂਟ ਹੁੰਦਾ ਹੈ। ਤੇ ਇਹਨੂੰ ਅਸੀਂ ਚੰਗੇ ਤਰੀਕੇ ਦੇ ਨਾਲ ਆਪਣੇ ਜਿਹੜੇ ਆ ਫੇਸ ਤੇ ਮਸਾਜ ਕਰਾਂਗੇ। ਇਹਨੂੰ ਜ਼ਿਆਦਾ ਦਬਾ ਕੇ ਨਹੀਂ ਕਰਨਾ ਸਕਰਬ, ਜਸਟ ਪੋਲੇ ਪੋਲੇ ਹੱਥਾਂ ਦੇ ਨਾਲ। ਤੇ ਇੱਥੇ ਵਾਈਟ ਹੈਡ, ਬਲੈਕ ਹੈਡ ਹੋ ਜਾਂਦੇ ਨੇ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਰਿਮੂਵ ਕਰਨਾ ਹੈ। ਨੋਜ਼ ਦੇ ਉੱਪਰ ਵੀ ਜਿਹੜੇ ਬਲੈਕ ਹੈਡ ਜਾਂ ਵਾਈਟ ਹੈਡ ਆਉਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਅਸੀਂ ਸਾਫ਼ ਨਹੀਂ ਕਰਦੇ ਤਾਂ ਫਿਰ ਉਹ ਜਿਸ ਤਰ੍ਹਾਂ ਕਈਆਂ ਦੇ ਲਕੀਰ ਜਿਹੀ ਬਣ ਜਾਂਦੀ ਨੇ ਤੇ ਉਹ ਕਾਫੀ ਗੰਦਾ ਲੱਗਦਾ ਹੈ। ਇਸ ਚਿੰਨ ਦੇ ਏਰੀਆ ਵਿੱਚ ਵੀ, ਇਸ ਸਾਈਡ ਤੇ ਵੀ ਬਲੈਕ ਹੈਡਸ ਆਉਣੇ ਸ਼ੁਰੂ ਹੋ ਜਾਂਦੇ ਨੇ, ਐਕਨੇ ਦੀ ਪ੍ਰੋਬਲਮ ਹੋ ਜਾਂਦੀ ਹੈ, ਕਿਉਂਕਿ ਜਿਹੜੀ ਡਸਟ ਸਾਡੇ ਪੋਰਸ ਰਾਹੀਂ ਅੰਦਰ ਚਲੇ ਜਾਂਦੀ ਹੈ ਤੇ ਉਹ ਫਿਰ ਜਦੋਂ ਉਹਦੇ ਉੱਪਰ ਆਇਲ ਵਗੈਰਾ ਜਮ੍ਹਾਂ ਹੁੰਦਾ ਰਹਿੰਦਾ ਹੈ, ਉਹ ਫਿਰ ਪਿੰਪਲ ਦਾ ਰੂਪ ਬਣ ਕੇ ਤੇ ਉਹ ਸਾਡੇ ਫੇਸ ਦੇ ਉੱਤੇ ਬਾਹਰ ਉੱਭਰਦੇ ਨੇ। ਤੇ ਇਸ ਕਰਕੇ ਜੇ ਤੁਸੀਂ ਇਹਦੀ ਜਿਹੜੀ ਆ ਉਹ ਡੇਲੀ ਕੇਅਰ ਆਪਣੀ ਸਕਿਨ ਦੀ ਕਰਦੇ ਰਹੋਗੇ ਤਾਂ ਤੁਹਾਡੀ ਸਕਿਨ ਤੇ ਜਿਹੜਾ ਆਇਲ ਇਕੱਠਾ ਨਹੀਂ ਹੋਏਗਾ ਤੇ ਡਸਟ ਜੰਮੇਗੀ ਨਹੀਂ ਤੇ ਪਿੰਪਲ ਜਿਹੜੇ ਬਿਲਕੁਲ ਨਹੀਂ ਹੋਣਗੇ ਤੇ ਤੁਹਾਡੀ ਸਕਿਨ ਇੱਕਦਮ ਸਾਫ਼ ਰਹੇਗੀ। ਤੇ ਹੁਣ ਅਸੀਂ ਜਿਹੜੀ ਆ ਮਸਾਜ ਕਰ ਲਈ ਹੈ। ਤੁਸੀਂ ਆਪਣੇ ਫੇਸ ਦੀ ਜਿਹੜੀ ਕੰਡੀਸ਼ਨ ਆ ਉਹਦੇ ਅਕੋਰਡਿੰਗ, ਜੇ ਤੁਹਾਡਾ ਫੇਸ ਜ਼ਿਆਦਾ ਖਰਾਬ ਹੋਇਆ ਹੈ ਤਾਂ ਤੁਸੀਂ ਦੋ ਤੋਂ ਢਾਈ ਮਿੰਟ ਇਹਦੀ ਮਸਾਜ ਕਰਨੀ ਹੈ। ਮਸਾਜ ਜਸਟ ਤੁਸੀਂ ਪੋਲੇ ਪੋਲੇ ਲੈਣਾ। ਤੇ ਇਸ ਤੋਂ ਅਗਲਾ ਨੈਕਸਟ ਜਿਹੜਾ ਸਟੈਪ ਆ ਉਹ ਕੀ ਕਰਾਂਗੇ, ਅਸੀਂ ਇੱਕ ਲੈ ਲਾਂਗੇ ਟਮਾਟਰ ਤੇ ਟਮਾਟਰ ਨੂੰ ਜਿਹੜਾ ਅਸੀਂ ਹਾਫ ਵਿੱਚ ਕੱਟ ਲਗਾ ਕੇ, ਹਾਫ ਚ ਕੱਟ ਲਗਾ ਲਿਆ ਤੇ ਇਹਨੂੰ ਜਿਹੜਾ ਚਾਕੂ ਜਾਂ ਕਿਸੇ ਚੀਜ਼ ਦੀ ਹੈਲਪ ਦੇ ਨਾਲ ਇਹਨੂੰ ਇਹਦਾ ਜਿਹੜਾ ਗੁੱਦਾ ਹੈ ਵਿੱਚ ਪਲਪ ਆ ਉਹਨੂੰ ਮੈਸ਼ ਇਸ ਤਰੀਕੇ ਨਾਲ ਕਰ ਲਾਂਗੇ ਤਾਂ ਜੋ ਜਿਹੜਾ ਇਹਦਾ ਸਾਰਾ ਜੂਸ ਆ ਉਹ ਅਸੀਂ ਯੂਜ਼ ਕਰ ਸਕੀਏ। ਤੇ ਫਿਰ ਅਸੀਂ ਕੀ ਕਰਨਾ ਹੈ, ਇੱਕ ਲੈਣਾ ਹੈ ਕੌਫੀ ਦਾ ਪਾਊਚ। ਕੌਫੀ ਤੁਸੀਂ ਕਿਸੇ ਵੀ ਬ੍ਰਾਂਡ ਦੀ ਲੈ ਸਕਦੇ ਹੋ ਤੇ ਮੈਂ ਨੈਸਕੈਫੇ ਦੀ ਲਈ ਹੈ, ਕੋਈ ਵੀ ਤੁਸੀਂ ਕੌਫੀ ਲੈ ਸਕਦੇ ਹੋ। ਤੇ ਇਹਦੇ ਉੱਪਰ ਜਸਟ ਤੁਸੀਂ ਹਾਫ ਜਿਹੜਾ ਵਾ ਉਹ ਪਾਊਚ, ਪੂਰਾ ਪਾਊਚ ਨਹੀਂ, ਹਾਫ ਪਾਊਚ ਤੁਸੀਂ ਇਹਦੇ ਤੇ ਐਡ ਔਨ ਕਰ ਲਿਆ। ਤੇ ਇਸ ਤੋਂ ਬਾਅਦ ਅਸੀਂ ਕੀ ਕਰਾਂਗੇ, ਇਸ ਤੋਂ ਬਾਅਦ ਅਸੀਂ ਕਰਨਾ ਹੈ, ਇਹ ਥੋੜ੍ਹੀ ਜਿਹੀ ਹਲਦੀ ਹੈ, ਪਿੰਚ ਕੁ ਹਲਦੀ ਆ, ਉਹ ਇਹਦੇ ਵਿੱਚ ਐਡ ਕਰ ਲਈ। ਤੇ ਹੁਣ ਤੁਸੀਂ ਇਸ ਚੀਜ਼ ਨੂੰ ਆਪਣੇ ਫੇਸ ਤੇ ਅਪਲਾਈ ਕਰਨਾ ਹੈ ਤੇ ਇਹ ਜਿਹੜੀ ਬਲੀਚ ਦਾ ਕੰਮ ਕਰਦਾ ਹੈ। ਟਮਾਟੋ, ਜਿਹੜਾ ਟਮਾਟਰ ਦਾ ਰਸ ਹੈ, ਇਹ ਬੈਸਟ ਬਲੀਚ ਦਾ ਕੰਮ ਕਰਦਾ ਹੈ। ਤੁਸੀਂ ਆਪਣੇ ਫੇਸ ਤੇ ਲੈਮਨ ਵੀ ਯੂਜ਼ ਕਰ ਸਕਦੇ ਹੋ ਜਿਨ੍ਹਾਂ ਨੂੰ ਸੂਟ ਕਰਦਾ ਹੈ। ਮੇਰੇ ਫੇਸ ਤੇ ਲੈਮਨ ਸੂਟ ਨਹੀਂ ਕਰਦਾ, ਮੈਨੂੰ ਇਰੀਟੇਸ਼ਨ ਹੋਣ ਲੱਗ ਪੈਂਦੀ ਆ ਤੇ ਇਸ ਕਰਕੇ ਮੈਂ ਟਮਾਟੋ ਯੂਜ਼ ਕਰਦੀ ਹਾਂ। ਤੇ ਜਿਹੜਾ ਤੁਹਾਡੇ ਫੇਸ ਤੇ ਕੋਈ ਵੀ ਪਿੰਪਲ ਵਗੈਰਾ ਹੋਇਆ ਹੋਵੇਗਾ, ਜਿਹੜੀ ਹਲਦੀ ਆ ਉਹਨੂੰ ਹੀਲ ਕਰਨ ਦਾ ਕੰਮ ਕਰਦੀ ਆ। ਕੌਫੀ ਤੁਹਾਡੇ ਰੰਗ ਨੂੰ ਗੋਰਾ, ਜਿਹੜਾ ਤੁਹਾਡੀ ਸਕਿਨ ਟੋਨ ਵਾ ਉਹਨੂੰ ਗੋਰਾ ਕਰਨ ਵਿੱਚ ਬਹੁਤ ਹੈਲਪ ਕਰਦੀ ਹੈ। ਤੁਸੀਂ ਕੌਫੀ ਦਾ ਫੇਸ ਪੈਕ ਲਗਾ ਕੇ ਦੇਖੋ, ਦੋ ਤਿੰਨ ਵਾਰੀ ਤੁਸੀਂ ਉਹਨੂੰ ਯੂਜ਼ ਕਰੋਗੇ, ਤੁਹਾਡੇ ਫੇਸ ਦੇ ਉੱਤੇ ਫੇਅਰਨੈਸ ਆ ਜਾਵੇਗੀ। ਤੇ ਟਮਾਟਰ ਤਾਂ ਬਲੀਚ ਦਾ ਕੰਮ ਕਰਦਾ ਹੈ, ਜਿਹੜੀ ਤੁਹਾਡੇ ਸਕਿਨ ਤੇ ਕਾਲਾਪਨ, ਡਲ ਡਲਨੈਸ ਹੈ, ਉਹਨੂੰ ਰਿਮੂਵ ਕਰਦਾ ਹੈ। ਤੇ ਇਹਨੂੰ ਅਸੀਂ ਜਿਹੜਾ ਵਾ ਦੋ ਕੁ ਮਿੰਟ ਲਈ ਅਸੀਂ ਆਪਣੇ ਫੇਸ ਤੇ ਮਸਾਜ ਕਰਾਂਗੇ, ਕਿਉਂਕਿ ਜਿਸ ਤਰ੍ਹਾਂ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਤੇ ਲੇਡੀਜ਼ ਮੋਸਟਲੀ ਜਾ ਕੇ ਪਾਰਲਰ ਤੇ ਬਲੀਚ ਕਰਾਉਂਦੀਆਂ ਨੇ। ਤੇ ਪਲੀਜ਼ ਤੁਸੀਂ ਇਸ ਬਲੀਚ ਨੂੰ ਅਵੋਇਡ ਕਰੋ, ਕਿਉਂਕਿ ਬਲੀਚ ਜਿਹੜੀ ਆ ਬਹੁਤ ਹੀ ਹਾਰਮਫੁਲ ਹੁੰਦੀ ਆ ਤੇ ਇਹਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਕੈਮੀਕਲ ਹੁੰਦੇ ਨੇ ਤੇ ਇਹ ਜਿਹੜੇ ਕੈਮੀਕਲ ਨੇ ਇਹ ਸਾਡੀ ਸਕਿਨ ਨੂੰ ਨੁਕਸਾਨ ਪਹੁੰਚਾਉਂਦੇ ਨੇ। ਤੇ ਇਹਦੇ ਨਾਲ ਸਾਡੀ ਸਕਿਨ ਜਦੋਂ ਅਸੀਂ ਬਾਰ-ਬਾਰ ਬਲੀਚ ਯੂਜ਼ ਕਰਦੇ ਹਾਂ, ਕਿਉਂਕਿ ਤੁਸੀਂ ਦੇਖਦੇ ਹੋ ਬਲੀਚ ਕਰਨ ਦੇ ਨਾਲ ਪੰਜ ਸੱਤ ਮਿੰਟ ਵਿੱਚ, ਜਸਟ ਇੰਨੇ ਮਿੰਟਸ ਦੇ ਵਿੱਚ ਜਿਹੜੇ ਤੁਹਾਡੇ ਵਾਲ ਆ ਉਹ ਬਿਲਕੁਲ ਬਰਾਊਨਿਸ਼ ਹੋ ਜਾਂਦੇ ਨੇ। ਤੇ ਜਿਹੜੇ ਵਾਲ ਉਹ ਪੰਜ ਸੱਤ ਮਿੰਟ ਵਿੱਚ ਬਰਾਊਨ ਕਰ ਸਕਦੀ ਹੈ ਤਾਂ ਫਿਰ ਉਹ ਕਿੰਨੀ ਹਾਰਮਫੁਲ ਹੋਏਗੀ, ਤੁਹਾਡੀ ਸਕਿਨ ਨੂੰ ਕਿੰਨਾ ਇਫੈਕਟ ਪਹੁੰਚਾਏਗੀ। ਤੇ ਇਹਦੇ ਨਾਲ ਫਿਰ ਤੁਹਾਡੀ ਸਕਿਨ ਹੌਲੀ ਹੌਲੀ ਝੁਲਸ ਜਾਂਦੀ ਹੈ ਤੇ ਡੈੱਡ ਹੋ ਜਾਂਦੀ ਹੈ, ਪਤਲੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਸ ਕਰਕੇ ਆਪਣੀ ਸਕਿਨ ਤੇ ਬਲੀਚ ਪਲੀਜ਼ ਅਵੋਇਡ ਕਰੋ। ਤੇ ਜਿਨ੍ਹਾਂ ਦੇ ਫੇਸ ਦੇ ਉੱਤੇ ਦਾਗ ਧੱਬੇ ਜਾਂ ਛਾਈਆਂ ਵਗੈਰਾ ਨੇ, ਉਸ ਟਾਈਮ ਤਾਂ ਤੁਸੀਂ ਜਦੋਂ ਬਲੀਚ ਕਰਦੇ ਹੋ ਤੁਹਾਡੀ ਸਕਿਨ ਇੱਕਦਮ ਗੋਰੀ ਲੱਗਦੀ ਹੈ, ਬਟ ਇਹ ਸਿਰਫ ਇੱਕ ਦੋ ਦਿਨ ਦੀ ਜਿਹੜੀ ਰੰਗਤ ਹੁੰਦੀ ਹੈ, ਉਸ ਤੋਂ ਬਾਅਦ ਤੁਹਾਡੀਆਂ ਛਾਈਆਂ ਜਿਹੜੀਆਂ ਨਾ ਹੋਰ ਉੱਭਰ ਕੇ ਸਾਹਮਣੇ ਆਉਂਦੀਆਂ ਨੇ। ਤੇ ਇਸ ਕਰਕੇ ਜਿਹੜੇ ਛਾਈਆਂ ਦੇ ਜਿਨ੍ਹਾਂ ਨੂੰ ਪਿਗਮੈਂਟੇਸ਼ਨ ਦੀ, ਬਲੈਮਿਸ਼ ਦੀ ਪ੍ਰੋਬਲਮ ਆ, ਉਹ please don't use any type of bleach. ਤੇ ਇਸ ਕਰਕੇ ਤੁਸੀਂ ਨੈਚੁਰਲ ਬਲੀਚ, ਇਹ ਨੈਚੁਰਲ ਬਲੀਚ ਦਾ ਕੰਮ ਕਰਦੀ ਹੈ, ਇਹਨੂੰ ਯੂਜ਼ ਕਰੋ। ਇਹ ਇਹ ਤੁਹਾਡੇ ਵਾਲ ਤਾਂ ਬਰਾਊਨ ਨਹੀਂ ਕਰੇਗੀ, ਬਟ ਤੁਹਾਡਾ ਜਿਹੜਾ ਫੇਸ ਕੰਪਲੈਕਸ਼ਨ ਆ ਉਹਨੂੰ ਗੋਰਾ ਜ਼ਰੂਰ ਕਰ ਦੇਗੀ। ਤੇ ਜਦੋਂ ਤੁਸੀਂ ਇਹ ਚੀਜ਼ਾਂ ਟਰਾਈ ਕਰਦੇ ਰਹੋਗੇ, ਤੁਸੀਂ ਇਹਨਾਂ ਚੀਜ਼ਾਂ ਦੇ ਹੈਬਚੁਅਲ ਹੋ ਜਾਓਗੇ ਤੇ ਤੁਸੀਂ ਬਾਕੀ ਚੀਜ਼ਾਂ ਨੂੰ ਭੁੱਲ ਜਾਓਗੇ। ਇਹਨੂੰ ਜਸਟ ਦੋ ਤਿੰਨ ਮਿੰਟ ਤੁਸੀਂ ਅਪਲਾਈ ਕਰਨਾ ਹੈ, ਤੁਹਾਡੀ ਸਕਿਨ ਇੱਕਦਮ ਸੌਫਟ ਹੋ ਜਾਂਦੀ ਹੈ, ਤੁਹਾਨੂੰ ਫਰੈਸ਼ ਫਰੈਸ਼ ਫੀਲ ਹੁੰਦਾ ਹੈ। ਕਰ ਲਿਆ ਤੇ ਇਸ ਤੋਂ ਬਾਅਦ ਅਸੀਂ ਬਣਾਵਾਂਗੇ ਪੈਕ। ਪੈਕ ਇਸ ਤਰੀਕੇ ਦੇ ਨਾਲ ਬਣਾਉਣਾ ਹੈ। ਇਹ ਮੈਂ ਕੱਚ ਦਾ ਬਾਉਲ ਪਹਿਲਾਂ ਵਾਲਾ ਲੈ ਲਿਆ ਤੇ ਇਹਦੇ ਵਿੱਚ ਅਸੀਂ ਕੀ ਕਰਾਂਗੇ, ਇਹ ਦੇਖੋ, ਇੱਕ ਚਮਚ ਅਸੀਂ ਬੇਸਨ ਬੇਸਨ ਐਡ ਔਨ ਕਰਾਂਗੇ। ਜਿੰਨਾ ਤੁਸੀਂ ਪੈਕ ਬਣਾਉਣਾ ਹੈ ਉਸ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਮੈਂ ਜਸਟ ਆਪਣੇ ਸਿਰਫ ਫੇਸ ਤੇ ਲਗਾਉਣਾ ਹੈ। ਜੇ ਤੁਸੀਂ ਆਪਣੇ ਨੈਕ ਤੇ, ਹੈਂਡਸ ਤੇ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਿਆਦਾ ਲੈ ਸਕਦੇ ਹੋ। ਤੇ ਇੱਕ ਗੱਲ ਹੋਰ ਕਿ ਤੁਸੀਂ ਸਰਦੀਆਂ ਦੇ ਵਿੱਚ ਜਿਹੜਾ ਵਾ ਮੁਲਤਾਨੀ ਮਿੱਟੀ ਦਾ ਯੂਜ਼ ਘੱਟ ਕਰੋ, ਕਿਉਂਕਿ ਮੁਲਤਾਨੀ ਮਿੱਟੀ ਜਿਹੜੀ ਸਕਿਨ ਨੂੰ ਡਰਾਈ ਕਰਦੀ ਹੈ, ਤੇ ਕਿਉਂਕਿ ਸਰਦੀਆਂ ਵਿੱਚ ਪਹਿਲਾਂ ਹੀ ਸਾਡੀ ਸਕਿਨ ਬਹੁਤ ਡਰਾਈ ਰਹਿੰਦੀ ਹੈ। ਤੇ ਜੇ ਤੁਸੀਂ ਯੂਜ਼ ਕਰਨੀ ਹੈ ਤਾਂ ਉਹਦੇ ਵਿੱਚ ਜਿਹੜਾ ਵਾ ਦੁੱਧ ਜੂ ਪਾ ਕੇ ਉਹਦੇ ਨਾਲ ਜਿਹੜਾ ਮਿਕਸ ਅਪ ਕਰੋ, ਪਾਣੀ ਦੇ ਨਾਲ ਯੂਜ਼ ਨਾ ਕਰੋ, ਉਹ ਤੁਹਾਡੀ ਸਕਿਨ ਤੇ ਡਰਾਈਨੈਸ ਆਇਲ ਖਤਮ ਕਰ ਦੇਵੇਗੀ। ਤੇ ਇਹ ਮੈਂ ਲੈ ਲਿਆ ਹੈ ਬੇਸਨ। ਬੇਸਨ ਦੇ ਵਿੱਚ ਅਸੀਂ ਜਿਹੜਾ ਵਾ ਉਹ ਦਹੀਂ ਐਡ ਕਰਾਂਗੇ। ਇਹ ਅਸੀਂ ਦਹੀਂ ਐਡ ਕਰ ਲਿਆ। ਦਹੀਂ ਐਡ ਕਰਕੇ ਤੇ ਇਹਦੇ ਵਿੱਚ ਜਿਹੜਾ ਹਾਫ ਪਾਊਚ ਕੌਫੀ ਦਾ ਬਚਿਆ ਸੀ ਉਹ ਅਸੀਂ ਇਹਦੇ ਵਿੱਚ ਐਡ ਕਰ ਦੇਵਾਂਗੇ। ਇਹ ਦੇਖੋ, ਕੌਫੀ ਐਡ ਹੋ ਗਈ। ਤੇ ਹੁਣ ਅਸੀਂ ਕੀ ਕਰਾਂਗੇ, ਇਹਦੇ ਵਿੱਚ ਜਿਹੜਾ ਲੈਮਨ ਦਾ ਜੂਸ ਉਹ ਥੋੜਾ ਜਿਹਾ ਐਡ ਕਰ ਦੇਵਾਂਗੇ। ਸੌਰੀ, ਲੈਮਨ ਨਹੀਂ, ਟਮਾਟੋ ਦਾ। ਤੁਸੀਂ ਲੈਮਨ ਵੀ ਯੂਜ਼ ਕਰ ਸਕਦੇ ਹੋ, ਜਿਨ੍ਹਾਂ ਨੂੰ ਲੈਮਨ ਸੂਟ ਕਰਦਾ ਉਹ ਲੈਮਨ ਯੂਜ਼ ਕਰ ਲੇ, ਤੇ ਮੈਨੂੰ ਨਹੀਂ ਕਰਦਾ, ਮੈਂ ਇਹਦੇ ਵਿੱਚ ਟਮਾਟੋ ਦਾ ਜੂਸ ਐਡ ਕਰ ਲਿਆ। ਤੇ ਇਹ ਆਪਣਾ ਪੈਕ ਜਿਹੜਾ ਬਣ ਕੇ ਰੈਡੀ ਹੈ। ਤੇ ਤੁਸੀਂ ਇਹਦੇ ਵਿੱਚ ਹਲਦੀ ਵੀ ਯੂਜ਼ ਕਰ ਸਕਦੇ ਹੋ। ਮੈਂ ਹਲਦੀ ਪਹਿਲਾਂ ਜਿਹੜਾ ਵਾ ਮਸਾਜ ਦੇ ਵਿੱਚ ਯੂਜ਼ ਕਰ ਲਈ ਹੈ। ਤੇ ਹੁਣ ਅਸੀਂ ਕਿਸੇ ਵੀ ਬਰੱਸ਼ ਦੀ ਹੈਲਪ ਦੇ ਨਾਲ ਜਾਂ ਹੱਥਾਂ ਦੀ ਹੈਲਪ ਦੇ ਨਾਲ ਅਸੀਂ ਇਹ ਜਿਹੜਾ ਪੈਕ ਵਾ ਬਣਾ ਕੇ ਆਪਣੇ ਫੇਸ ਤੇ ਲਗਾ ਲਵਾਂਗੇ। ਤੇ ਇਹਨੂੰ ਲਗਾ ਕੇ ਅਸੀਂ ਦਸ ਤੋਂ ਪੰਦਰਾਂ ਮਿੰਟ ਰੱਖਾਂਗੇ। ਤੇ ਇਸ ਤੋਂ ਬਾਅਦ ਤੁਸੀਂ ਆਪਣੇ ਫੇਸ ਤੇ ਚੇਂਜ ਦੇਖਿਓ। ਇਹਨੂੰ ਅੱਛੇ ਤਰੀਕੇ ਨਾਲ ਲਗਾ ਲੈਣਾ ਹੈ। ਇਹਨੂੰ ਪਤਲਾ ਪਤਲਾ, ਬਹੁਤਾ ਸੰਘਣਾ ਵੀ ਨਹੀਂ ਲਗਾਉਣਾ, ਕਿਉਂਕਿ ਸਰਦੀਆਂ ਦਾ ਮੌਸਮ ਆ, ਫਿਰ ਸੁੱਕਣ ਵਿੱਚ ਕਾਫੀ ਟਾਈਮ ਲੈਂਦਾ ਹੈ। ਜਿਨ੍ਹਾਂ ਦੀ ਸਕਿਨ ਜ਼ਿਆਦਾ ਡਰਾਈ ਆ ਉਹ ਇਹਦੇ ਵਿੱਚ ਜਿਹੜਾ ਵਾ ਉਹ ਕੋਕੋਨਟ ਆਇਲ ਮਿਕਸ ਕਰ ਲੈਣ ਥੋੜ੍ਹਾ ਜਿਹਾ, ਜਾਂ ਫਿਰ ਥੋੜ੍ਹੀ ਗਲਿਸਰੀਨ ਵੀ ਐਡ ਕਰ ਸਕਦੇ ਹੋ। ਜਿਹੜਾ ਪੈਕ ਵਾ ਉਹ ਆਪਣਾ ਸੁੱਕਣ ਡਿਆ ਪਿਆ ਹੈ ਤੇ ਮੈਂ ਇਹਨੂੰ ਜਸਟ ਪੰਜ ਸੱਤ ਮਿੰਟ ਲਗਾ ਕੇ ਰੱਖਿਆ ਹੈ। ਤੇ ਹੁਣ ਮੈਂ ਇਹਨੂੰ ਪੈਕ ਨੂੰ ਵਾਸ਼ ਕਰ ਲਵਾਂਗੀ। ਤੇ ਤੁਸੀਂ ਇਹਨੂੰ ਜਿਹੜਾ ਦਸ ਤੋਂ ਪੰਦਰਾਂ ਮਿੰਟ ਲਗਾ ਕੇ ਰੱਖਣਾ ਹੈ। ਤੇ ਜਿਨ੍ਹਾਂ ਦੀ ਫੇਸ ਜਿਹੜਾ ਵਾ ਉਹ ਜ਼ਿਆਦਾ ਡਲਨੈਸ ਹੈ ਉਹ ਉਹਨੂੰ ਦਸ ਤੋਂ ਪੰਦਰਾਂ ਮਿੰਟ ਜ਼ਰੂਰ।
ਹਾਂਜੀ, ਫੇਸ ਆਪਣਾ ਵਾਸ਼ ਹੋ ਗਿਆ ਤੇ ਹੁਣ ਅਸੀਂ ਲਾਸਟ ਤੇ ਸਕਿਨ ਨੂੰ ਕਰਾਂਗੇ ਮੋਇਸਚਰਾਈਜ਼। ਤੇ ਮੋਇਸਚਰਾਈਜ਼ ਜਿਹੜਾ ਵਾ ਉਹ ਮੈਂ ਤੁਹਾਡੇ ਨਾਲ ਇਹ ਜਿਹੜੀ ਕਰੀਮ, ਵਿੰਟਰ ਸਪੈਸ਼ਲ ਕਰੀਮ ਬਣਾ ਕੇ ਦੱਸੀ ਹੋਈ ਆ, ਇਹਦੇ ਵਿੱਚ ਅਸੀਂ aloe vera gel, coconut oil ਤੇ ਪਲੱਸ ਇਹਦੇ ਵਿੱਚ ਅਸੀਂ ਜਿਹੜਾ ਵਾ ਉਹ ਵਿਟਾਮਿਨ ਈ ਦਾ ਕੈਪਸੂਲ ਐਡ ਕੀਤਾ ਹੋਇਆ ਹੈ। ਤੇ ਇਹਨੂੰ ਤੁਸੀਂ ਬਣਾ ਕੇ, ਮੈਨੂੰ ਤਕਰੀਬਨ ਦਸ ਪੰਦਰਾਂ ਦਿਨ ਹੋ ਗਏ ਇਸ ਕਰੀਮ ਨੂੰ ਬਣਾ ਕੇ ਰੱਖਿਆ ਹੋਏ, ਤੁਸੀਂ ਇਹਨੂੰ ਸਾਲ ਭਰ ਵੀ ਚਲਾ, ਮਤਲਬ ਕਿ ਪੂਰੀਆਂ ਸਰਦੀਆਂ ਇਹਨੂੰ ਚਲਾ ਸਕਦੇ ਹੋ। ਤੇ ਸਰਦੀਆਂ ਵਿੱਚ ਤਾਂ ਇਹਨੂੰ ਸਟੋਰ ਕਰਨ ਦੀ, ਮੀਨਸ ਕਿ ਇਹਨੂੰ ਫਰਿੱਜ ਵਿੱਚ ਰੱਖਣ ਦੀ ਲੋੜ ਨਹੀਂ, ਕਿਉਂਕਿ ਇਹ ਬਾਹਰ ਹੀ ਬਿਲਕੁਲ ਐਨ ਜੰਮ ਜਾਂਦੀ ਹੈ, ਦੇਖੋ। ਤੇ ਇਹਦੀ ਜਿਹੜੀ ਆ ਫਰੈਗਨੈਂਸ ਉਹ ਵੀ ਬਹੁਤ ਵਧੀਆ ਹੈ। ਜਸਟ ਇੰਨੀ ਕੁ ਲੈ ਕੇ ਤੁਸੀਂ ਆਪਣੇ ਫੇਸ ਤੇ ਅਪਲਾਈ ਕਰ ਲੈਣੀ ਆ ਤੇ ਇਹ ਬੈਸਟ ਕਰੀਮ ਆ ਸਰਦੀਆਂ ਵਾਸਤੇ, ਤੁਹਾਡੀ ਸਕਿਨ ਨੂੰ ਬਿਲਕੁਲ ਵੀ ਡਰਾਈ ਨਹੀਂ ਹੋਣ ਦਿੰਦੀ। ਤੁਸੀਂ ਇੱਕ ਟਾਈਮ ਸਵੇਰੇ, ਰਾਤ ਨੂੰ, ਦੁਪਹਿਰ ਨੂੰ, ਤਿੰਨ ਟਾਈਮ ਇਹਨੂੰ ਯੂਜ਼ ਕਰੋ ਤੇ as a night cream, as a day cream ਤੁਹਾਡਾ ਸਕਿਨ ਕੇਅਰ ਰੂਟੀਨ ਫੋਲੋ ਕਰੇਗੀ। ਤੇ ਇਹਨੂੰ ਚੰਗੀ ਤਰੀਕੇ ਨਾਲ ਆਪਣੇ ਫੇਸ ਤੇ ਕਰ ਲੈਣਾ ਹੈ ਅਪਲਾਈ। ਤੇ ਜਦੋਂ
ਤੁਸੀਂ ਜਦੋਂ ਬਾਹਰ ਕਿਤੇ ਜਾਣਾ ਹੋਵੇ ਤਾਂ ਤੁਸੀਂ ਇਸ ਕਰੀਮ ਦੇ ਉੱਤੇ ਜਿਹੜਾ ਵਾ ਉਹ ਸਨਸਕਰੀਨ ਅਪਲਾਈ ਕਰ ਲੈਣਾ ਹੈ ਤੇ ਇਹਦੇ ਨਾਲ ਜਿਹੜਾ ਤੁਹਾਡੀ ਸਕਿਨ ਕੇਅਰ ਉਹ ਫੋਲੋ ਹੋ ਜਾਵੇਗੀ ਤੇ ਤੁਹਾਡੀ ਸਕਿਨ ਕਦੇ ਵੀ ਖਰਾਬ ਨਹੀਂ ਹੋ ਜਾਵੇਗੀ ਹੋਵੇਗੀ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਤੁਹਾਨੂੰ ਹੋਰ ਕਿਸੇ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।